ਇਸ ਵੇਲੇ ਦੀ ਵੱਡੀ ਅਪਡੇਟ ਮਸ਼ਹੂਰ ਪੰਜਾਬੀ ਗਾਇਕ ਯੋਯੋ ਹਨੀ ਸਿੰਘ ਤੇ karanaujla ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਨਜ਼ਰ ਆ ਰਿਹਾ। ਦੋਵਾਂ ਦੇ ਗੀਤਾਂ ਦੇ ਉੱਤੇ ਵੱਡਾ ਵਿਵਾਦ ਖੜਾ ਹੁੰਦਾ ਨਜ਼ਰ ਆ ਰਿਹਾ ਤੇ ਪੰਜਾਬ ਮਹਿਲਾ ਕਮਿਸ਼ਨ ਦੇ ਵੱਲੋਂ ਸੂ ਮੋਟੋ ਲਿਆ ਗਿਆ ਤੇ ਜਲਦੀ ਤਿਆਰੀ ਖਿੱਚ ਦਿੱਤੀ ਗਈ ਹੈ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। karanaujla ਦੀ ਗੱਲ ਕੀਤੀ ਜਾਵੇ, ਯੋਯੋ ਹਨੀ ਸਿੰਘ ਦੀ ਗੱਲ ਕੀਤੀ ਜਾਵੇ, ਦੋਵਾਂ ਦੇ ਗੀਤਾਂ ਨੂੰ ਲੈ ਕੇ ਇਸ ਸਮੇਂ ਵੱਡਾ ਬਖੇੜਾ ਖੜਾ ਹੁੰਦਾ ਨਜ਼ਰ ਆ ਰਿਹਾ, ਜਿਸ ਨੂੰ ਵੇਖਦਿਆਂ ਪੰਜਾਬ ਮਹਿਲਾ ਕਮਿਸ਼ਨ ਦੇ ਵੱਲੋਂ ਜਿਹੜਾ ਸੂ ਮੋਟੋ ਲਿਆ ਗਿਆ, ਸਿੱਧਾ ਐਕਸ਼ਨ ਲਿਆ ਗਿਆ। ਪੰਜਾਬ ਦੇ ਡੀਜੀਪੀ ਨੂੰ ਵੀ ਜਿਹੜੀ ਇੱਕ ਪੱਤਰ ਲਿਖ ਕੇ ਕਾਨੂੰਨੀ ਕਾਰਵਾਈ ਕਰਨ ਦੀ ਜਿਹੜੀ ਹੈ ਮੰਗ ਕੀਤੀ ਗਈ ਹੈ ਤੇ ਦੋਹਾਂ ਨੂੰ ਜਿਹੜੇ ਨੇ ਨੋਟਿਸ ਜਾਰੀ ਕਰ ਦਿੱਤੇ ਗਏ ਨੇ। 11 ਅਗਸਤ ਨੂੰ ਪੇਸ਼ ਹੋਣ ਦੇ ਲਈ ਜਿਹੜੀ ਹੈ ਕਾਰਵਾਈ ਦੀ ਗੱਲ ਕੀਤੀ ਗਈ ਹੈ। ਹਾਲਾਂਕਿ ਜੇ ਗੱਲ ਕੀਤੀ ਜਾਵੇ ਹਨੀ ਸਿੰਘ ਦੀ, ਤਾਂ ਹਨੀ ਸਿੰਘ ਦਾ ਮਿਲੇਨੀਅਰ ਜਿਹੜਾ ਗੀਤ ਹੈ ਉਸ ਨੂੰ ਲੈ ਕੇ ਵੱਡੀ ਜਿਹੜੀ ਹੈ ਇਹ ਚਰਚਾ ਚੱਲ ਰਹੀ ਹੈ ਕਿ ਉਸ ਦੇ ਵਿੱਚ ਔਰਤਾਂ ਪ੍ਰਤੀ ਜਿਹੜੀ ਹੈ ਸ਼ਬਦਾਵਲੀ ਗਲਤ ਵਰਤੀ ਗਈ ਹੈ, ਉਸ ਦੇ ਵਿੱਚ ਗਾਲਾਂ ਤੱਕ ਕੱਢੀਆਂ ਗਈਆਂ ਨੇ। ਇਹ ਸ਼ਬਦਾਂ ਨੂੰ ਲੈ ਕੇ ਜਿਹੜਾ ਹੁਣ ਸੂ ਮੋਟੋ ਪੰਜਾਬ ਮਹਿਲਾ ਕਮਿਸ਼ਨ ਦੇ ਵੱਲੋਂ ਲਿਆ ਗਿਆ। ਤੇ ਦੂਜੇ ਪਾਸੇ karanaujla ਦੀ ਗੱਲ ਕੀਤੀ ਜਾਵੇ ਤਾਂ ਐਮਐਫ ਗੱਭਰੂ ਗੀਤ ਨੂੰ ਲੈ ਕੇ ਬਖੇੜਾ ਖੜਾ ਹੁੰਦਾ ਨਜ਼ਰ ਆ ਰਿਹਾ। ਦੋਵਾਂ ਦੇ ਗੀਤਾਂ ਦੇ ਉੱਤੇ ਲਗਾਤਾਰ ਕਿੰਤੂ ਪਰੰਤੂ ਹੁੰਦਾ ਨਜ਼ਰ ਆ ਰਿਹਾ। ਹਾਲਾਂਕਿ ਸੋਸ਼ਲ ਪਲੇਟਫਾਰਮਾਂ ਦੀ ਗੱਲ ਕੀਤੀ ਜਾਵੇ, YouTube ਦੇ ਉੱਤੇ ਜਿਹੜੇ ਗੀਤ ਨੇ ਕਾਫੀ ਜ਼ਿਆਦਾ ਮਕਬੂਲ ਹੋਏ ਨੇ, ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹਨਾਂ ਗੀਤਾਂ ਨੂੰ ਵੇਖਿਆ ਗਿਆ, ਪਰੰਤੂ ਜਿਹੜੀ